ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦੇ ਨਾਲ ਇੱਕ ਔਰਤ ਕੁੱਤੀ ਕਿਵੇਂ ਬਣ ਜਾਂਦੀ ਹੈ। ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਹੋਏ ਭਾਈ ਲਾਲੋ ਨੂੰ ਮਿਲਣ ਦੇ ਲਈ ਅਹਿਮਦਾਬਾਦ ਪਹੁੰਚ ਜਾਂਦੇ ਹਨ। ਭਾਈ ਲਾਲੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇਖ ਕੇ ਬੜਾ ਪ੍ਰਸੰਨ ਹੁੰਦਾ ਹੈ ਅਤੇ ਉਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਸੇਵਾ ਕੀਤੀ। ਭਾਈ ਲਾਲੋ ਦੇ ਵਾਅਦੇ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ 5 ਦਿਨ ਠਹਿਰਨ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਢਾਕੇ ਬੰਗਾਲੇ ਦੇ ਵੱਲ ਚਾਲੇ ਪਾ ਦਿੰਦੇ ਹਨ ਅਤੇ ਰਸਤੇ ਦਾ ਸਫ਼ਰ ਤੈਅ ਕਰਦਿਆਂ ਕਰਦਿਆਂ 3 ਦਿਨ ਬੀਤ ਜਾਂਦੇ ਹਨ। ਤਾਂ ਭਾਈ ਮਰਦਾਨਾ ਭੁੱਖ ਦੇ ਨਾਲ ਵਿਆਕੁਲ ਹੋ ਕੇ ਭਾਈ ਮਰਦਾਨਾ ਮਨ ਵਿੱਚ ਸੋਚਣ ਲੱਗਾ ਕਿ ਇਸ ਤਰ੍ਹਾਂ ਤਾਂ ਭੁੱਖ ਦੇ ਨਾਲ ਮੈਂ ਇਹਨਾਂ ਦੇ ਨਾਲ ਕਿਸ ਤਰ੍ਹਾਂ ਸਮਾਂ ਬਿਤਾਵਾਂਗਾ, ਇੱਦਾਂ ਤਾਂ ਮੈਂ ਭੁੱਖਾ ਹੀ ਮਰ ਜਾਵਾਂਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਦੇ ਮਨ ਦੀ ਗੱਲ ਸਮਝ ਜਾਂਦੇ ਹਨ ਅਤੇ ਭਾਈ ਮਰਦਾਨੇ ਨੂੰ ਪੁੱਛਣ ਲੱਗੇ ਕਿ ਮਰਦਾਨਿਆ, ਕੀ ਹਾਲ ਹੈ? ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਨਾ ਤਾਂ ਤੁਹਾਨੂੰ ਭੁੱਖ ਲੱਗਦੀ ਹੈ ਅਤੇ ਨਾ ਹੀ ਪਿਆਸ ਲੱਗਦੀ ਹੈ, ਪਰ ਮੇਰੀ ਤਾਂ ਭੁੱਖ ਦੇ ਨਾਲ ਜਾਨ ਹੀ ਨਿਕਲ ਰਹੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਥੋੜ੍ਹਾ ਧੀਰਜ ਰੱਖ, ਹੌਸਲਾ ਰੱਖ, ਅਸੀਂ ਤੈਨੂੰ ਭੁੱਖਾ ਨਹੀਂ ਮਰਨ ਦਿਆਂਗੇ। ਤਾਂ ਉਸੇ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਅੱਕ ਦਾ ਇੱਕ ਵੱਡਾ ਸਾਰਾ ਬੂਟਾ ਵੇਖ ਕੇ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਜਾ ਉਸ ਅੱਕ ਦੇ ਬੂਟੇ ਨਾਲੋਂ ਕੱਕੜੀਆਂ ਤੋੜ ਕੇ ਖਾ ਲੈ ਅਤੇ ਆਪਣੀ ਭੁੱਖ ਦੂਰ ਕਰ ਲੈ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਮੇਰੇ ਨਾਲ ਕੀ ਮਸ਼ਕਰੀ ਕਰ ਰਹੇ ਹੋ? ਤੁਸੀਂ ਮੈਨੂੰ ਇਹ ਅੱਕ ਖੁਆ ਕੇ ਮਾਰਨਾ ਚਾਹੁੰਦੇ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਮਰਦਾਨਿਆ, ਇਹਨਾਂ ਨੂੰ ਤੂੰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਇਹਨਾਂ ਨੂੰ ਤੂੰ ਰੱਜ ਕੇ ਖਾ ਲਵੀਂ, ਪਰ ਲਾਲਚ ਕਰਕੇ ਇਹਨਾਂ ਨੂੰ ਪੱਲੇ ਨਾ ਬੰਨ੍ਹੀਂ। ਤੈਨੂੰ ਇਹਨਾਂ ਅੱਕ ਦੀਆਂ ਕੱਕੜੀਆਂ ਖਾਣ ਦੇ ਨਾਲ ਕੋਈ ਤਕਲੀਫ ਨਹੀਂ ਹੋਵੇਗੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਅੱਕ ਦੀਆਂ ਕੱਕੜੀਆਂ ਤੋੜ ਕੇ ਬੜੇ ਹੀ ਸਵਾਦ ਦੇ ਨਾਲ ਖਾਣ ਲੱਗਦਾ ਹੈ ਅਤੇ ਲਾਲਚ ਕਰਕੇ ਕੁਛ ਤੋੜ ਕੇ ਪੱਲੇ ਬੰਨ੍ਹ ਲੈਂਦਾ ਹੈ। ਅਤੇ ਜਦ ਦੂਸਰੇ ਦਿਨ ਭਾਈ ਮਰਦਾਨਾ ਉਹਨਾਂ ਕੱਕੜੀਆਂ ਨੂੰ ਖਾ ਲੈਂਦਾ ਹੈ ਤਾਂ ਢਿੱਡ ਪੀੜ ਹੋਣ ਲੱਗ ਪੈਂਦਾ ਹੈ ਅਤੇ ਪੀੜ ਦੇ ਨਾਲ ਵਿਆਕੁਲ ਹੋ ਕੇ ਧਰਤੀ ਉੱਤੇ ਡਿੱਗ ਪੈਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਮਰਦਾਨਿਆ, ਤੈਨੂੰ ਇਹ ਲਾਲਚ ਦਾ ਫਲ ਮਿਲਿਆ ਹੈ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਅਣਜਾਣ ਪੁਣੇ ਦੇ ਵਿੱਚ ਇਹ ਭੁੱਲ ਕਰ ਬੈਠਾ ਹਾਂ ਤੇ ਹੁਣ ਤੁਸੀਂ ਮੈਨੂੰ ਬਖਸ਼ ਲਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸੇ ਵੇਲੇ ਅੱਕ ਦੀ ਇੱਕ ਹੋਰ ਕਕੜੀ ਤੋੜ ਕੇ ਮਰਦਾਨੇ ਨੂੰ ਖਵਾਉਂਦੇ ਹਨ, ਜਿਸ ਨਾਲ ਭਾਈ ਮਰਦਾਨਾ ਠੀਕ ਹੋ ਜਾਂਦਾ ਹੈ ਅਤੇ ਮਰਦਾਨਾ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਭਾਈ ਮਰਦਾਨੇ ਨੂੰ ਤੰਦਰੁਸਤ ਕਰਕੇ ਫਿਰ ਅੱਗੇ ਵੱਲ ਚਾਲੇ ਪਾ ਦਿੰਦੇ ਹਨ ਅਤੇ ਉੱਥੋਂ ਕਾਮਰੂਪ ਅਸਾਮ ਦੇਸ਼ ਵਿੱਚ ਜਾ ਪਹੁੰਚਦੇ ਹਨ ਅਤੇ ਉੱਥੇ ਇੱਕ ਨਗਰ ਦੇ ਬਾਹਰ ਦਰਖਤ ਦੇ ਹੇਠਾਂ ਬੈਠ ਜਾਂਦੇ ਹਨ। ਤਾਂ ਉੱਥੇ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਜੇਕਰ ਤੁਹਾਡਾ ਹੁਕਮ ਹੋਵੇ ਤਾਂ ਮੈਂ ਇਸ ਨਗਰ ਦੇ ਵਿੱਚੋਂ ਕੁਛ ਖਾ ਪੀ ਆਵਾਂ, ਮੈਨੂੰ ਬੜੀ ਭੁੱਖ ਲੱਗੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਤੁਸੀਂ ਇਸ ਪਿੰਡ ਵਿੱਚ ਨਾ ਜਾਵੋ, ਇਸ ਪਿੰਡ ਦੇ ਲੋਕ ਚੰਗੇ ਨਹੀਂ ਹਨ। ਜੇਕਰ ਤੂੰ ਜਾਵੇਂਗਾ ਤਾਂ ਕਿਸੇ ਕਲੇਸ਼ ਦੇ ਵਿੱਚ ਹੀ ਫਸ ਜਾਵੇਂਗਾ। ਪਰ ਮਰਦਾਨਾ ਨਹੀਂ ਮੰਨਿਆ, ਪਰ ਜਿੱਦ ਕਰਨ ਲੱਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਚੱਲ ਜੇ ਤੂੰ ਜ਼ਿਆਦਾ ਹੀ ਕਰਦਾ ਹੈ ਤਾਂ ਪਿੰਡ ਵਿੱਚ ਚਲਿਆ ਜਾ, ਪਰ ਨਗਰ ਵਿੱਚ ਫੇਰੀ ਪਾ ਆ, ਪਰ ਉੱਥੋਂ ਕੁਝ ਖਾਵੀਂ ਨਾ। ਤਾਂ ਮਰਦਾਨਾ ਕਹਿਣ ਲੱਗਾ, ਠੀਕ ਹੈ ਮਹਾਰਾਜ। ਇੰਨੀ ਗੱਲ ਕਹਿ ਕੇ ਉੱਥੋਂ ਨਗਰ ਵਿੱਚ ਚਲਿਆ ਜਾਂਦਾ ਹੈ। ਪਰ ਮਰਦਾਨੇ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਇਸ ਕਰਕੇ ਉਹ ਇੱਕ ਘਰ ਵਿੱਚ ਮੰਗਣ ਦੇ ਲਈ, ਪ੍ਰਸ਼ਾਦਾ ਮੰਗਣ ਦੇ ਲਈ ਚਲਿਆ ਜਾਂਦਾ ਹੈ। ਉਸ ਘਰ ਦੇ ਵਿੱਚ ਚਾਰ ਸੁੰਦਰ ਔਰਤਾਂ ਬੈਠੀਆਂ ਸਨ। ਤਾਂ ਮਰਦਾਨੇ ਨੂੰ ਵੇਖ ਕੇ ਉਹ ਸਾਰੀਆਂ ਕਹਿਣ ਲੱਗੀਆਂ, ਇਹ ਮੇਰਾ ਹੈ, ਇਹ ਮੇਰਾ ਹੈ। ਅਤੇ ਉਹਨਾਂ ਵਿੱਚੋਂ ਇੱਕ ਔਰਤ ਝੱਟ ਹੀ ਉੱਠ ਕੇ ਮਰਦਾਨੇ ਦੇ ਗਲ ਵਿੱਚ ਧਾਗਾ ਬੰਨ੍ਹ ਦਿੰਦੀ ਹੈ। ਤਾਂ ਮਰਦਾਨਾ ਕੁਝ ਪਲਾਂ ਦੇ ਵਿੱਚ ਹੀ ਭੇਡਾਂ ਬਣ ਜਾਂਦਾ ਹੈ ਅਤੇ ਮੈਂ ਮੈਂ ਕਰਨ ਲੱਗਦਾ ਹੈ ਅਤੇ ਮਨ ਦੇ ਵਿੱਚ ਬੜਾ ਮਰਦਾਨਾ ਦੁਖੀ ਹੋ ਰਿਹਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਸੱਚ ਹੀ ਕਹਿੰਦੇ ਸਨ ਕਿ ਇੱਥੋਂ ਦੇ ਲੋਕ ਬੜੇ ਬੁਰੇ ਹਨ ਅਤੇ ਹੁਣ ਮੈਂ ਇੱਥੇ ਬੁਰਾ ਫਸ ਗਿਆ ਹਾਂ। ਹੁਣ ਮੇਰੇ ਬਾਰੇ ਪਾਤਸ਼ਾਹ ਜੀ ਨੂੰ ਕੌਣ ਜਾ ਕੇ ਦੱਸੇਗਾ ਅਤੇ ਮੈਨੂੰ ਕੌਣ ਬਚਾਵੇਗਾ? ਅਤੇ ਮਨ ਦੇ ਵਿੱਚ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰ ਰਿਹਾ ਹੈ। ਇਸ ਤਰ੍ਹਾਂ ਜਦ ਦੋ ਘੜੀਆਂ ਬੀਤ ਜਾਂਦੀਆਂ ਹਨ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲੇ ਨੂੰ ਕਹਿਣ ਲੱਗੇ ਕਿ ਬਾਲਿਆ, ਕਿ ਮਰਦਾਨਾ ਤਾਂ ਕਿਤੇ ਨਾ ਕਿਤੇ ਮੁਸੀਬਤ ਦੇ ਵਿੱਚ ਫਸ ਗਿਆ ਹੈ, ਚੱਲ ਚੱਲ ਕੇ ਆਪਾਂ ਉਸ ਨੂੰ ਛੁਡਵਾਈਏ। ਇੰਨੀ ਗੱਲ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲੇ ਨੂੰ ਨਾਲ ਲੈ ਕੇ ਭਾਈ ਮਰਦਾਨੇ ਦੇ ਕੋਲ ਪਹੁੰਚ ਜਾਂਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇਖ ਕੇ ਭਾਈ ਮਰਦਾਨਾ, ਭੇਡੂ ਬਣਿਆ ਮਰਦਾਨਾ, ਧਰਤੀ ਦੇ ਉੱਤੇ ਪੰਜੇ ਮਾਰ-ਮਾਰ ਕੇ ਬਿਰਲਾਪ ਕਰਨ ਲੱਗਾ। ਜਦੋਂ ਉਸ ਘਰ ਦੀਆਂ ਔਰਤਾਂ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਬਾਲੇ ਨੂੰ ਦੇਖਦੀਆਂ ਹਨ ਤਾਂ ਉਹ ਹੱਥਾਂ ਦੇ ਵਿੱਚ ਧਾਗੇ ਲੈ ਕੇ ਉਹਨਾਂ ਦੇ ਗਲ ਵਿੱਚ ਬੰਨ੍ਹਣ ਆਉਂਦੀਆਂ ਹਨ। ਤਾਂ ਉਹਨਾਂ ਦੇ ਵਿੱਚੋਂ ਇੱਕ ਇਸਤਰੀ ਜਦ, ਇੱਕ ਔਰਤ ਜਦ ਭਾਈ ਬਾਲੇ ਦੇ ਗਲ ਵਿੱਚ ਧਾਗਾ ਬੰਨ੍ਹਣ ਲੱਗਦੀ ਹੈ ਤਾਂ ਉਹ ਆਪ ਹੀ ਭੇਡ ਬਣ ਜਾਂਦੀ ਹੈ ਅਤੇ ਦੂਸਰੀ ਔਰਤ ਜਦ ਗੁਰੂ ਨਾਨਕ ਪਾਤਸ਼ਾਹ ਜੀ ਦੇ ਗਲ ਵਿੱਚ ਧਾਗਾ ਬੰਨ੍ਹਣ ਲੱਗਦੀ ਹੈ, ਉਹ ਕੁੱਤੀ ਬਣ ਜਾਂਦੀ ਹੈ। ਇਹ ਕੌਤਕ ਵੇਖ ਕੇ ਦੂਸਰੀਆਂ ਔਰਤਾਂ ਉੱਥੋਂ ਦੌੜ ਜਾਂਦੀਆਂ ਹਨ, ਭੱਜ ਜਾਂਦੀਆਂ ਹਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਬਾਲੇ ਨੂੰ ਆਖਿਆ ਕਿ ਬਾਲਿਆ, ਤੂੰ ਬਾਲਿਆ, ਇਸ ਮਰਦਾਨੇ ਦੇ ਗਲ ਵਿੱਚੋਂ ਧਾਗਾ ਤੋੜ ਦੇਵੋ। ਤਾਂ ਜਦ ਭਾਈ ਮਰਦਾਨੇ ਦੇ ਗਲ ਵਿੱਚੋਂ ਧਾਗਾ ਤੋੜਿਆ ਤਾਂ ਮਰਦਾਨਾ ਆਪਣੇ ਅਸਲੀ ਰੂਪ ਵਿੱਚ ਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਇਸਤਰੀਆਂ ਦੇ ਮਾਲਕ ਆਉਂਦੇ ਹਨ ਅਤੇ ਉਹ ਆਪਣੇ ਘਰ ਵਾਲੀਆਂ ਨੂੰ ਭੇਡ ਅਤੇ ਕੁੱਤੀ ਬਣੀਆਂ ਵੇਖ ਕੇ ਬੜੀ ਚਿੰਤਾ ਦੇ ਵਿੱਚ ਆਉਂਦੇ ਹਨ ਅਤੇ ਉਹ ਇਹ ਸੋਚ ਕੇ ਕਿ ਇਹ ਕੋਈ ਸੰਤ ਕਲਾਵਾਨ ਹਨ ਅਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰ ਫੜ ਲੈਂਦੇ ਹਨ ਤੇ ਕਹਿਣ ਲੱਗੇ ਕਿ ਪਾਤਸ਼ਾਹ ਜੀ, ਇਹਨਾਂ ਨੇ ਆਪਣੇ ਕੀਤੇ ਦਾ ਫਲ ਪਾ ਲਿਆ ਹੈ ਅਤੇ ਹੁਣ ਤੁਸੀਂ ਇਹਨਾਂ ਨੂੰ ਮਾਫ਼ ਕਰ ਦੇਵੋ ਅਤੇ ਇਹਨਾਂ ਨੂੰ ਇਸਤਰੀ ਰੂਪ ਵਿੱਚ ਵਾਪਸ ਕਰ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਿੱਖੀ ਧਾਰਨ ਕਰੋ, ਧਰਮਸ਼ਾਲਾ ਬਣਾਓ ਅਤੇ ਸਤਸੰਗ ਕਰੋ, ਨਾਮ ਜਪੋ ਅਤੇ ਹੋਰਨਾਂ ਨੂੰ ਵੀ ਜਪਾਓ, ਆਈ ਹੋਈ ਸਾਧ ਸੰਗਤ ਦੀ ਸੇਵਾ ਕਰਿਆ ਕਰੋ ਅਤੇ ਫਿਰ ਤੁਸੀਂ ਬਖਸ਼ੇ ਜਾਓਗੇ। ਇੰਨੇ ਬਚਨ ਕਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਅੱਗੇ ਵੱਲ ਚਾਲੇ ਪਾ ਦਿੰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।